ਤੇ ਹੁਣ ਆਪਾਂ ਫਿਰਦੇ ਹਾਂ ਸੈਰ ਤੇ। ਉੱਠ ਕੇ ਹੋ ਗਏ ਸੀ ਤਿਆਰ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਇੱਥੇ ਹੋਣੀ ਹੈ ਜੀ ਆਪਣੀ ਸ਼ੂਟਿੰਗ। ਸਾਹਮਣੇ ਇੱਥੇ ਰੋਟੀ ਪਾਣੀ ਦਾ ਇੰਤਜ਼ਾਮ ਕਰਿਆ ਤੇ ਕੁਛ ਸੀਨ ਲਵਾਂਗੇ ਜੀ ਇੱਥੇ। ਬਹੁਤ ਜਲਦੀ ਗਾਣਾ ਆ ਰਿਹਾ, ਬਹੁਤ ਸੋਹਣਾ ਗਾਣਾ ਆ ਰਿਹਾ। ਉਮੀਦ ਤੁਸੀਂ ਨੂੰ ਬਹੁਤ ਪਿਆਰ ਦਿਓਗੇ। ਤੇ ਹੁਣ ਧਵਾਵਾਂਗੇ ਕਾਰ, ਜਿੱਥੇ ਬਹੁਤ ਜਨਤਾ ਰਹਿੰਦੀ ਹੈ ਤੇ singer ਵੀ ਰਹਿੰਦੇ ਆ। ਬਾਈ ਦਾ ਕਾਰ ਵਾਸ਼ ਦਾ ਨਾ ਬਾਈ ਕਾਰ ਵਾਸ਼ ਹੀ ਹੈ ਉੱਥੇ ਤਾਂ। ਮਤਲਬ ਜੇ ਆਪਾਂ ਪੁਰਾਣਾ ਪੰਜਾਬ ਦੇਖਣਾ ਨਾ, ਇੱਕ ਵਾਰੀ ਉੱਥੇ ਜਾਣਾ ਜ਼ਰੂਰ ਚਾਹੀਦਾ। ਹੁਣ ਇੱਕ ਪਾਸੇ ਤਾਂ ਆਹ ਕੋਠਾ ਹੈ ਤੇ ਦੂਜੇ ਪਾਸੇ ਵੱਡੀਆਂ ਵੱਡੀਆਂ ਬਿਲਡਿੰਗਾਂ। ਉਦੋਂ ਆਪਾਂ ਜ਼ਿਆਦਾ ਐਂਟਰ ਹੁੰਦੇ ਹੁੰਦੇ ਸੀ ਸਿੱਧਾ ਜ਼ੀਰਕਪੁਰ ਵਿੱਚ ਦੀ। ਜੇ ਆਪਾਂ ਹੁਣ ਗੱਲ ਕਰੀਏ, ਹੁਣ ਤਾਂ ਸੜਕਾਂ ਦੇ ਜਾਲ ਵਿਛ ਗਏ ਚਾਰੇ ਪਾਸੇ। ਇੱਥੇ ਜਿਹੜੀ ਭਰਤ ਪਾਉਂਦੇ ਆ, ਟਿੱਪਰਾਂ ਨਾਲ ਪਾਉਂਦੇ ਆ, ਤੇ ਇਹ ਹੁੰਦਾ ਸੱਤ ਸੌ ਫੁੱਟ ਵਾਲਾ, ਤੇ ਜਿਹਦਾ ਠੇਕਾ ਹੈਗਾ ਬਾਈ ਹਜ਼ਾਰ ਦੋ ਕਨਾਲਾਂ ਦਾ। ਜੈਪਰ ਜੈਪਰ ਜੈਪਰ। ਆਹ ਕੰਮ ਬਾਈ ਦਾ ਮੈਨੂੰ ਬਹੁਤ ਵਧੀਆ ਲੱਗਿਆ। ਆ ਗਿਆ ਜੀ ਡਾਲਫਿਨ ਟਾਵਰ, ਜਿੱਥੇ ਸ਼ੈਰੀ ਮਾਨ ਰਹਿੰਦਾ। ਇਹ ਉਹੀ ਗੱਡੀ ਹੈ ਦੋਸਤੋ ਜਿਹੜੀ ਗਿੱਪੀ ਗਰੇਵਾਲ ਦੇ ਗਾਣੇ ਚ ਆਈ ਸੀ। ਆ ਗਿਆ ਜੀ ਹੋਮਲੈਂਡ। ਇੱਥੇ ਲੱਗਦੀ ਹੈ ਸਬਜ਼ੀ ਮੰਡੀ ਬਹੁਤ ਵੱਡੀ। ਇੱਥੋਂ ਲਵਾਂਗੇ ਜੀ ਕੁੱਕੜ। ਇੱਟ ਵੇਖੋ ਕਿੱਡੀ ਵਧੀਆ ਹੈ, ਲਾਲ ਲਾਲ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਆਪਾਂ ਜਲਦੀ ਜਲਦੀ ਉੱਠ ਕੇ ਸੋਚਿਆ ਵੀ ਸੈਰ ਕਰਦੇ ਹਾਂ, ਬਹੁਤ ਦਿਨ ਹੋ ਗਏ ਸੈਰ ਨਹੀਂ ਕਰੀ ਸੀ। ਤੇ ਹੁਣ ਆਪਾਂ ਫਿਰਦੇ ਹਾਂ ਸੈਰ ਤੇ। ਆਸੇ ਪਾਸੇ ਖੇਤ ਹੈ ਤੇ ਬਹੁਤ ਵਧੀਆ ਮੌਸਮ ਹੈ, ਤਾਜ਼ੀ ਹਵਾ ਹੈ। ਆ ਗਿਆ ਸਾਹਮਣੇ ਉਹੀ ਅੰਬਾਂ ਦਾ ਬੂਟਾ, ਮੈਂ ਵਿਹੜੇ ਲਾਇਆ ਵਾ ਇੱਕ ਬੂਟਾ ਅੰਬ ਦਾ। ਤੇ ਬਾਕੀ ਕੋਈ ਨਹੀਂ ਦੋਸਤੋ, ਚਾਹ ਚੂ ਪੀ ਕੇ ਫਰੈਸ਼ ਫਰੁਸ਼ ਹੋ ਕੇ ਫਿਰ ਤੁਹਾਡੇ ਰੂਬਰੂ ਹੁੰਦੇ ਆ। ਪਰਮਾਤਮਾ ਕਰੇ ਤੁਹਾਡਾ ਅੱਜ ਦਾ ਦਿਨ ਬਹੁਤ ਵਧੀਆ ਰਵੇ ਤੇ ਪਰਮਾਤਮਾ ਤੁਹਾਡੇ ਕੰਮ 'ਚ ਬਰਕਤ ਪਾਉਣ ਜੀ। ਬਾਕੀ ਗਲ ਮੇਰਾ ਖਰਾਬ ਹੈ ਕਿਉਂਕਿ ਕੱਲ੍ਹ ਕਾਫੀ ਟਾਈਮ ਤੱਕ ਰਿਹਰਸਲ ਜੀ ਕਰੀ ਹੈ ਤੇ ਆਪਦੀ ਆਵਾਜ਼ ਦੇ ਕੇ ਆਂਦੀ ਹੈ, ਮਤਲਬ ਪੰਜਾਬੀ 'ਚ ਕਹਿ ਲਈਏ ਆਪਾਂ music ਵਾਲਿਆਂ ਨੂੰ। ਬਹੁਤ ਜਲਦੀ ਬਹੁਤ ਸੋਹਣਾ ਗਾਣਾ ਆ ਰਿਹਾ, ਉਮੀਦ ਹੈ ਤੁਹਾਨੂੰ ਪਸੰਦ ਆਊਗਾ। ਤੇ ਬਾਕੀ ਦੋਸਤੋ ਮਿਲਦੇ ਹਾਂ ਥੋੜ੍ਹੇ ਸਮੇਂ ਤੱਕ ਫਰੈਸ਼ ਫਰੁਸ਼ ਹੋ ਕੇ। ਹਾਂਜੀ ਦੋਸਤੋ, ਉੱਠ ਕੇ ਹੋ ਗਏ ਸੀ ਤਿਆਰ ਤੇ ਹੁਣ ਫਿਰਦੇ ਪਿੰਡ 'ਚ, ਗੇੜੀ ਸ਼ੇੜੀ ਮਾਰ ਰਹੇ ਆ। ਸਾਹਮਣੇ ਜੀ ਗੁਰੂ ਘਰ 'ਚ ਹੋ ਰਿਹਾ ਪਾਠ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ।
ਇੱਥੇ ਹੋਣੀ ਹੈ ਜੀ ਆਪਣੀ ਸ਼ੂਟਿੰਗ ਤੇ ਸੈੱਟ ਨੂੰ ਤਿਆਰ ਹੋ ਰਿਹਾ ਹੈ। ਅਲੱਗ-ਅਲੱਗ ਲੋਕੇਸ਼ਨਾਂ ਤੇ shoot ਕਰ ਰਹੇ ਆ ਤੇ ਬਹੁਤ ਸੋਹਣਾ ਵਿਊ ਹੈ। ਬਾਕੀ ਜਦੋਂ ਵੀਡੀਓ ਆ ਗਈ ਤੁਸੀਂ ਧਿਆਨ ਨਾਲ ਦੇਖ ਲਿਓ। ਫਿਲਹਾਲ ਤਾਂ ਗੇੜੀ ਸ਼ੇੜੀ ਲਾ ਰਹੇ ਆ। ਸਾਹਮਣੇ ਇੱਥੇ ਰੋਟੀ ਪਾਣੀ ਦਾ ਇੰਤਜ਼ਾਮ ਕਰਿਆ ਤੇ ਕੁਛ ਸੀਨ ਲਵਾਂਗੇ ਜੀ ਇੱਥੇ। ਟੈਂਟ ਟੁੰਟ ਲਾ ਕੇ ਗੱਡੀਆਂ ਗੁੱਡੀਆਂ ਆ ਗਈਆਂ, ਮਿਲਾਵਾਂਗੇ ਤੁਹਾਨੂੰ ਪ੍ਰੋਡਕਸ਼ਨ ਟੀਮ ਨਾਲ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਦੱਸਿਆ ਸੀ ਵੀ ਆਪਣਾ ਗਾਣਾ ਆ ਰਿਹਾ, ਪੋਸਟਰ ਆਪਾਂ ਪਾਤਾ ਸੀਗਾ। ਬਹੁਤ ਜਲਦੀ ਗਾਣਾ ਆ ਰਿਹਾ, ਬਹੁਤ ਸੋਹਣਾ ਗਾਣਾ ਆ ਰਿਹਾ। ਉਮੀਦ ਤੁਸੀਂ ਨੂੰ ਬਹੁਤ ਪਿਆਰ ਦਿਓਗੇ। ਗਾਣੇ ਨੂੰ ਵੱਧ ਤੋਂ ਵੱਧ share ਕਰ ਦਿਓ ਜੀ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੋਸਤੋ। ਬਾਕੀ ਬਸ ਹੁਣ ਵੀਡੀਓ shoot ਕਰਾਂਗੇ ਤੇ ਵੀਡੀਓ ਆਡੀਓ ਇਕੱਠੇ ਲੈ ਕੇ ਆ ਰਹੇ ਹਾਂ। ਬਹੁਤ ਵਧੀਆ ਪ੍ਰੋਜੈਕਟ ਹੈ, ਸਿਰਾ ਹੀ ਹੈ, ਤੁਹਾਨੂੰ ਬਹੁਤ ਪਸੰਦ ਆਊਗਾ। ਛੱਤ ਤੋਂ ਦੇਖੋ ਨਜ਼ਾਰਾ। ਅਸੀਂ ਜਾ ਰਹੇ ਹਾਂ ਜੀ ਹੁਣ ਗੱਡੀ ਧਵਾਉਣ, ਨਾਲ ਇੱਕ ਦੋ ਕੰਮ ਹੋਰ ਸੀ ਉਹ ਵੀ ਕਰ ਲਈਏ। ਪਹਿਲਾਂ ਤਾਂ ਮੌਸਮ ਵੇਖਿਆ, ਮੌਸਮ ਖਰਾਬ ਚੱਲੀ ਜਾਂਦਾ ਸੀ, ਪਰ ਅੱਜ ਮੌਸਮ ਸਾਫ਼ ਹੈ, ਧੁੱਪ ਨਿਕਲੀ ਹੋਈ ਹੈ, ਤਾਂ ਕਰਕੇ ਸੋਚਿਆ ਵੀ ਗੱਡੀ ਧਵਾ ਲਈਏ। ਆਪਾਂ ਪਹੁੰਚ ਗਏ ਜੀ ਸਰਵਿਸ ਸਟੇਸ਼ਨ ਤੇ, ਤੇ ਹੁਣ ਧਵਾਵਾਂਗੇ ਕਾਰ। ਆ ਹੈਗਾ ਜੀ ਆਪਣਾ ਸੀਪੀ ਮਾਲ ਵਾਲੀ ਰੋਡ ਤੇ, ਤੇ ਸਾਹਮਣੇ ਜੀ ਪੂਰਵਾ ਕਲੋਨੀ ਅਠਾਸੀ ਸੈਕਟਰ, ਜਿੱਥੇ ਬਹੁਤ ਜਨਤਾ ਰਹਿੰਦੀ ਹੈ ਤੇ singer ਵੀ ਰਹਿੰਦੇ ਆ, ਰਾਈਟਰ ਵੀ ਰਹਿੰਦੇ ਆ। ਪਹਿਲਾਂ ਬੜੇ ਰਹਿੰਦੇ ਸੀ, ਹੁਣ ਤਾਂ ਚੱਲ ਥੋੜ੍ਹੀ ਜਿਹੀ ਪੁਰਾਣੀ ਹੋ ਗਈ ਇਹ। ਆਹ ਬਾਈ ਦਾ ਕਾਰ ਵਾਸ਼ ਹੈ। ਬਾਈ ਦਾ ਕਾਰ ਵਾਸ਼ ਦਾ ਨਾ ਬਾਈ ਕਾਰ ਵਾਸ਼ ਹੀ ਹੈ ਤੇ ਬਾਈ ਵੀ ਪਿੰਡਾਂ ਤੋਂ ਹੀ ਆਉਂਦਾ, ਨਾਲ ਹੀ ਬਾਈ ਦਾ ਪਿੰਡ ਹੈ। ਦੇਖ ਲਓ ਕਿਸ ਟਾਈਮ ਆਪਣੇ ਇਹੋ ਜਿਹੇ ਘਰ ਹੁੰਦੇ ਸੀ ਪਿੰਡਾਂ 'ਚ, ਤੇ ਵੈਸੇ ਹੁਣ ਹੈਗੇ ਇੰਡੀਆ ਦੇ ਵਿੱਚ ਤਾਂ ਆਪਣੇ ਵੀ ਹੁਣ ਸੀਤੋ ਵਾਲੀ ਸਾਈਡ ਤਾਂ ਹੈਗੇ ਆ ਮੈਨੂੰ ਲੱਗਦਾ ਇੱਕ ਦੋ ਪਿੰਡ ਕੱਚੇ, ਬਾਕੀ ਖਤਮ ਹੋ ਗਏ ਤੇ ਰਾਜਸਥਾਨ 'ਚ ਬਹੁਤ ਹੈ। ਤੇ ਜੇ ਆਪਾਂ ਗੱਲ ਕਰੀਏ ਪਾਕਿਸਤਾਨ ਲਹਿੰਦੇ ਪੰਜਾਬ ਦੀ, ਤਾਂ ਉੱਥੇ ਬਹੁਤ ਘਰ ਇਹੋ ਜਿਹੇ। ਉੱਥੇ ਤਾਂ ਮਤਲਬ ਜੇ ਆਪਾਂ ਪੁਰਾਣਾ ਪੰਜਾਬ ਦੇਖਣਾ ਨਾ, ਇੱਕ ਵਾਰੀ ਉੱਥੇ ਜਾਣਾ ਜ਼ਰੂਰ ਚਾਹੀਦਾ। ਉਵੇਂ ਪੁਰਾਣੇ ਘਰ ਹੈ, ਉਵੇਂ ਵੱਡੇ ਵੱਡੇ ਦਰਖਤ ਹੈ, ਵੱਡੇ ਵੱਡੇ ਬੋਹੜ ਹੈ, ਉਵੇਂ ਕੱਚੀਆਂ ਗਲੀਆਂ, ਉਵੇਂ ਗੱਡੀਆਂ ਬਲਦ। ਆਪਣੇ ਤਾਂ ਹੁਣ ਉਹ ਵੀ ਖਤਮ ਹੁੰਦਾ ਜਾਂਦਾ ਕੰਮ, ਹੋ ਹੀ ਗਿਆ ਲਗਭਗ, ਟਰੈਕਟਰਾਂ 'ਤੇ ਹੁੰਦਾ ਹੁਣ ਸਾਰਾ ਕੰਮ। ਤੇ ਪੁਰਾਣਾ ਕਲਚਰ ਆਪਣਾ ਝਲਕਦਾ ਉਵੇਂ ਪੂਰਾ। ਵੀਡੀਓ 'ਚ ਆਪਾਂ ਵੇਹਣੇ ਹੁੰਦੇ ਆ, ਜਿਵੇਂ ਬਾਈ ਵਰਗੇ ਜਾ ਕੇ ਰਿਪਨ ਤੇ ਖੁਸ਼ੀ ਪੰਜਾਬੀ ਟਰੈਵਲ ਕਪਲ, ਤੇ ਹੋਰ ਬਥੇਰੇ ਜਾ ਕੇ ਆਏ, ਜਿਵੇਂ ਨਾਸਰ ਢਿੱਲੋਂ ਵਰਗੇ ਵੀਡੀਓ ਪਾਉਂਦੇ ਹੁੰਦੇ ਆ। ਉਹ ਵੇਖ ਲਓ ਨਾ, ਇੱਕ ਪਾਸੇ ਤਾਂ ਆਹ ਕੋਠਾ ਹੈ ਤੇ ਦੂਜੇ ਪਾਸੇ ਵੱਡੀਆਂ ਵੱਡੀਆਂ ਬਿਲਡਿੰਗਾਂ। ਆਹ ਵੇਖੋ, ਇਹ ਕੋਠੇ ਦਾ ਇੱਕ ਫਾਇਦਾ ਹੋਰ ਹੈ, ਇਹ ਗਰਮੀ ਤਾਂ ਠੰਡਾ ਰਹਿੰਦਾ ਤੇ ਠੰਡ 'ਚ ਗਰਮ। ਗੱਡੀ ਚੜ੍ਹਾਤੀ ਤਾਂ ਇਹਨਾਂ ਨੇ, ਤੇ ਗੱਡੀ ਹੁਣ ਧੋ ਕੇ ਬਣਾਉਣਗੇ ਨਵੀਂ। ਪਹਿਲਾਂ ਤਾਂ ਕਰਦੇ ਆ ਵੈਕਿਊਮ, ਤੇ ਫਿਰ ਇਹ ਇਹਦੇ ਤੇ ਚੜਾ ਕੇ ਥੱਲੇ ਥੱਲੇ ਪਾਣੀ ਮਾਰਨਗੇ, ਉੱਤੇ ਹੀ ਮਾਰ ਦੇਣਗੇ, ਉਦੋਂ ਬਾਅਦ ਇੱਥੇ ਲਿਆ ਕੇ ਫਿਰ ਉਹਨੂੰ ਵਾਸ਼ ਕਰਨਗੇ।
ਤੇ ਵੈਸੇ ਧੋਂਦੇ ਵਧੀਆ। ਬਾਕੀ ਸਭ ਤੋਂ ਵੱਡੀ ਗੱਲ ਹੈ ਵੀ ਵੱਡੇ ਸ਼ਹਿਰ ਦੇ ਵਿੱਚ ਕੋਈ ਬੰਦਾ ਵਿਹਲਾ ਮਿਲ ਜੇ ਗੱਡੀ ਧਵਾਉਣ ਨੂੰ, ਸਭ ਤੋਂ ਵੱਡੀ ਗੱਲ ਉਹੀ ਹੁੰਦੀ ਹੈ। ਤੇ ਬਾਈ ਧੋਂਦਾ ਵੀ ਵਧੀਆ ਹੈ, ਵੀ ਆਪਣਾ ਭਰਾ ਪੰਜਾਬੀ ਸਰਦਾਰ, ਤੇ ਕੰਮ ਵੀ ਛੇਤੀ ਕਰ ਦਿੰਦਾ। ਤੇ ਬਾਕੀ ਦੋਸਤੋ, ਮੈਂ ਵੈਸੇ ਗੱਲ ਕਰੀ ਜਾਂਦਾ ਸੀ, ਜਿਵੇਂ ਆਹ ਰੋਡ ਹੈ, ਇਹ ਰੋਡ ਆਉਂਦੀ ਆ ਜੀ ਲਾਂਡਰਾ ਤੇ ਬਨੂੜ ਰੋਡ ਆ ਜਿਹੜੀ, ਉਹ ਤੋਂ ਆਉਂਦੀ ਹੈ ਸਿੱਧੀ ਜਾਂਦੀ ਹੈ mohali ਆਪਣੇ ਸਤਾਸੀ ਸੈਕਟਰ ਵਾਲੀ ਸਾਈਡ। ਤੇ ਜਿਵੇਂ ਅੱਜ ਤੋਂ ਜੇ ਆਪਾਂ ਪਹਿਲਾਂ ਦੀ ਗੱਲ ਕਰੀਏ, ਉਦੋਂ ਆਪਣੇ ਏਅਰਪੋਰਟ ਰੋਡ ਵੀ ਨਹੀਂ ਬਣੀ ਹੁੰਦੀ ਸੀ ਤੇ ਜਿਹੜੀ ਐਰੋ ਸਿਟੀ ਵੀ ਨਹੀਂ ਹੁੰਦੀ ਸੀ। ਉਦੋਂ ਆਪਾਂ ਜ਼ਿਆਦਾ ਐਂਟਰ ਹੁੰਦੇ ਹੁੰਦੇ ਸੀ ਸਿੱਧਾ ਜ਼ੀਰਕਪੁਰ ਵਿੱਚ ਦੀ, ਜੇ chandigarh ਜਾਣਾ ਹੁੰਦਾ ਟ੍ਰਿਬਿਊਨ ਚੌਂਕ ਕੋਲ ਦੀ, ਇੱਥੇ ਬੜਾ ਰਸ਼ ਹੁੰਦਾ ਸੀ, ਹੁਣ ਵੀ ਬਹੁਤ ਰਸ਼ ਹੈ। ਤੇ ਜਾਂ ਆਪਾਂ ਹੁੰਦੇ ਸੀ ਇੱਧਰ ਇਸ ਸਾਈਡ ਹੈਗਾ ਸੋਹਾਣਾ ਗੁਰਦੁਆਰਾ ਵਾਲੀ ਰੋਡ ਜਿਹੜੀ ਆਉਂਦੀ ਹੈ ਜੀ ਲਾਂਡਰਾ ਤੋਂ, ਤੇ ਉਦੋਂ ਆਪਾਂ ਪਟਿਆਲੇ ਵਿੱਚ ਦੀ ਜਾਂ ਸਰਹੰਦ ਵਿੱਚ ਦੀ ਆਉਂਦੇ ਹੁੰਦੇ ਸੀ। ਤੇ ਹੁਣ ਵੀ ਆਉਣੇ ਤਾਂ ਖੈਰ ਪਟਿਆਲੇ ਵਿੱਚ ਦੀ ਆ, ਪਰ ਹੁਣ ਆਪਾਂ ਬਾਈਪਾਸ ਲੰਘ ਜਾਈਦਾ। ਉਦੋਂ ਜ਼ਿਆਦਾਤਰ ਲੋਕ ਆਪਣੇ ਕਿ ਸੰਗਰੂਰ ਤੋਂ ਪਿੰਡਾਂ ਵਿੱਚ ਦੀ ਹੋ ਜਾਂਦੇ ਜਾਂ ਪਟਿਆਲੇ ਤੋਂ ਸਰਹੰਦ ਹੋ ਜਾਂਦੇ, ਸਰਹੰਦ ਤੋਂ ਆਉਂਦੇ ਟ੍ਰੈਫਿਕ ਤੋਂ ਬਚਣ ਮਾਰੇ ਇੱਧਰ ਚੁੰਨੀ ਵਿੱਚ ਦੀ ਲਾਂਡਰਾ ਹੋ ਕੇ ਤੇ ਸੋਹਾਣਾ ਸਾਹਿਬ ਗੁਰਦੁਆਰਾ ਕੋਲ ਦੀ ਹੋ ਕੇ ਤੇ ਸੱਤਰ ਸੈਕਟਰ ਵਿੱਚ ਦੀ ਮਤਲਬ mohali 'ਚ ਐਂਟਰ ਹੋ ਜਾਂਦੇ ਸੀ। ਜੇ ਆਪਾਂ ਹੁਣ ਗੱਲ ਕਰੀਏ, ਹੁਣ ਤਾਂ ਸੜਕਾਂ ਦੇ ਜਾਲ ਵਿਛ ਗਏ, ਚਾਰੇ ਪਾਸੇ ਸੜਕਾਂ ਹੀ ਸੜਕਾਂ ਹੈ। ਹੁਣ ਇੱਥੇ ਮੈਂ ਖੜ੍ਹਾ, ਇੱਕ ਸੜਕ ਇੱਥੇ ਹੈ, ਇੱਕ ਉੱਧਰ ਹੈ, ਇੱਕ ਉਦੋਂ ਗਾਂਹ ਹੈ, ਤੇ ਇੱਧਰ ਵੀ ਆਈ, ਇੱਧਰ ਆ, ਇੱਧਰ ਆ, ਗਾਂਹ ਬਥੇਰੀਆਂ ਰੋਡਾਂ ਬਣ ਗਈਆਂ। ਤੇ ਹੁਣ ਜਿਵੇਂ ਜਿਹੜਾ ਏਅਰਪੋਰਟ ਰੋਡ ਹੈ, ਉੱਥੇ ਵਿੱਚ ਰਸਤਾ ਆਉਂਦਾ, ਉਹ ਵੀ ਸਿੱਧੀ ਇਸੇ ਰੋਡ 'ਤੇ ਜਾ ਕੇ ਚੜ੍ਹਦੀ ਹੈ। ਸੜਕਾਂ ਦੇ ਜਾਲ ਵਿਛ ਗਏ, ਬੰਦਾ ਮਿੰਟੋ ਮਿੰਟ ਹੀ ਪਹੁੰਚ ਜਾਂਦਾ। ਤੇ ਨਹੀਂ ਤਾਂ ਪਹਿਲਾਂ ਬਾਈ ਜੀ ਬਠਿੰਡੇ ਤੋਂ ਬਰਨਾਲੇ ਜਾਂਦੇ ਨਾ, ਟਰੱਕ ਨਹੀਂ ਸਾਈਡ ਦਿੰਦਾ, ਸਿੰਗਲ ਰੋਡ ਹੁੰਦੀ ਸੀ, ਤਾਂ ਤਿੰਨ ਚਾਰ ਘੰਟੇ ਤਾਂ ਇਕੱਲੇ ਉੱਥੇ ਤੋਂ ਹੀ ਜਾਂਦੇ ਲੱਗ ਜਾਂਦੇ ਸੀ। ਹੁਣ ਤਿੰਨ ਘੰਟੇ ਤਾਂ ਬੰਦਾ, ਸਾਢੇ ਤਿੰਨ ਘੰਟੇ 'ਚ ਬੰਦਾ ਆਰਾਮ ਨਾਲ chandigarh ਪਹੁੰਚ ਜਾਂਦਾ। ਸਮੇਂ ਨਾਲ ਫਰਕ ਤਾਂ ਪਿਆ, ਤੇ ਡਿਵੈਲਪਮੈਂਟ ਜਦੋਂ ਹੁੰਦੀ ਹੈ ਫਿਰ ਚੀਜ਼ਾਂ ਆਸਾਨ ਵੀ ਹੁੰਦੀਆਂ, ਮਹਿੰਗੀਆਂ ਵੀ ਹੋ ਜਾਂਦੀਆਂ, ਦੋਨੇ ਗੱਲਾਂ ਹੀ ਹੈ। ਇਹ ਹੈ ਜੀ ਆਪਣੇ ਭਾਈ ਸਾਹਿਬ ਸਰਦਾਰ ਬਾਈ ਆਪਣਾ, ਜਿਨ੍ਹਾਂ ਦਾ ਸਰਵਿਸ ਸਟੇਸ਼ਨ ਹੈ। ਹੋਰ ਬਾਈ ਠੀਕ ਹੋ ਜੀ?
ਵਧੀਆ ਵਧੀਆ।
ਦੋਸਤੋ, ਆਹ ਟਿੱਪਰ ਹੈ, ਇੱਥੇ ਜਿਹੜੀ ਭਰਤ ਪਾਉਂਦੇ ਆ ਟਿੱਪਰਾਂ ਨਾਲ ਪਾਉਂਦੇ ਆ, ਤੇ ਇਹ ਹੁੰਦਾ ਸੱਤ ਸੌ ਫੁੱਟ ਵਾਲਾ, ਤੇ ਜਿਹਦਾ ਕਿਰਾਇਆ ਜਦੋਂ ਨੇੜੇ ਹੋਵੇ ਤਾਂ ਛੇ ਹਜ਼ਾਰ ਵੀ ਲੈ ਲੈਂਦੇ ਆ, ਤੇ ਬਾਕੀ ਭਗਾਈ ਕਰੋਗੇ ਤਾਂ ਛੇ ਹਜ਼ਾਰ ਡੰਗ ਲੈ ਜਾਂਦਾ, ਨਹੀਂ ਤਾਂ ਸੱਤ ਵੀ ਲਈ ਜਾਂਦੇ ਆ, ਪੈਂਹਠ ਸੌ ਵੀ ਲਈ ਜਾਂਦੇ ਆ। ਤੇ ਮਿੱਟੀ ਜ਼ਿਆਦਾਤਰ ਹੁੰਦੀ ਜਾਂ ਤਾਂ ਰੇਤਲੀ ਜੀ ਤੇ ਜਾਂ ਚੀਕਣੀ, ਤੇ ਇੱਥੇ ਭਰਤ ਸਾਰੀ ਇਸ ਤਰ੍ਹਾਂ ਹੀ ਪਾਉਂਦੇ ਆ। ਹੁਣ ਤੁਸੀਂ ਵੇਖ ਲਓ ਸੱਤ ਸੌ ਫੁੱਟ ਪੈ ਜਾਂਦਾ ਇਹ 'ਚ। ਬਾਕੀ ਨਾਲ ਬਾਈ ਦਾ ਟਰੈਕਟਰ ਖੜਾ ਫੋਰ ਬਾਈ ਫੋਰ ਅੱਠ ਸੌ ਪਚਵੰਜਾ। ਲੈ ਵੀ ਕਰਤੀ ਚਿੱਟੀ ਚਿੱਟੀ, ਮਾਰ ਕੇ ਝੱਗ ਜੀ।
ਕਰਦੇ ਆ ਤੁਸੀਂ ਟਾਈਮ ਪਾਸ ਹੀ ਹੋ। ਵੀਡੀਓ ਬਣਾਉਣ ਦਾ ਇੱਕ ਫਾਇਦਾ ਜ਼ਰੂਰ ਹੈ, ਵੀਡੀਓ ਦੇ ਚੱਕਰ 'ਚ ਨਾ ਵਧੀਆ ਸਾਫ਼ ਕਰ ਦਿੰਦੇ ਬੰਦੇ ਹਨਾ। ਜਿਵੇਂ ਕਿ ਮੈਂ ਦੱਸਿਆ ਇੱਥੋਂ ਸੋਹਾਣਾ ਸਾਹਿਬ ਗੁਰਦੁਆਰਾ ਵੀ ਇੱਥੋਂ ਪੰਜ ਕਿਲੋਮੀਟਰ ਦੂਰ ਹੋਣਾ, ਤੇ ਇਸ ਟਾਈਮ ਜਿੱਥੇ ਮੈਂ ਖੜਾ ਥਾਂ ਹੈਗਾ ਜੀ ਦੋ ਕਨਾਲਾਂ, ਤੇ ਜਿਹਦਾ ਠੇਕਾ ਹੈਗਾ ਬਾਈ ਹਜ਼ਾਰ ਦੋ ਕਨਾਲਾਂ ਦਾ, ਤੇ ਕਿੱਲੇ ਦਾ ਤੁਸੀਂ ਲਾ ਲਓ ਹਿਸਾਬ ਵੀ ਕਿੰਨਾ ਬਣੂਗਾ। ਤੇ ਬਾਈ ਨੇ ਇੱਥੇ ਵਧੀਆ ਆਪਦਾ ਕੰਮ ਸੈੱਟ ਕਰ ਰੱਖਿਆ, ਕਿਰਾਏ ਤੇ ਟਰੈਕਟਰ ਵੀ ਦਿੰਦਾ, ਟਿੱਪਰ ਵੀ ਦਿੰਦਾ, ਤੇ ਕਾਰਾਂ ਤਾਂ ਧੋਂਦਾ ਹੀ ਧੋਂਦਾ। ਐਂ ਆ ਵੀ ਦੋ ਕਨਾਲਾਂ ਦਾ ਠੇਕਾ ਹੈਗਾ ਜੀ ਇੱਥੇ ਬਾਈ ਹਜ਼ਾਰ, ਤੇ ਚਾਰਾਂ ਦਾ ਲਾ ਲਓ ਕਿੰਨਾ ਹੋ ਗਿਆ, ਚੁਤਾਲੀ, ਤੇ ਕਿੱਲੇ ਦਾ ਲਾ ਲਓ ਕਿੰਨਾ ਹੋ ਗਿਆ। ਬਣਾਤੀ ਨਵੀਂ ਗੱਡੀ ਮੁੰਡੇ ਨੇ, ਮਾਰ ਰਿਹਾ ਕੱਪੜਾ, ਗੱਡੀ ਦਿੱਤੀ ਚਮਕਾ। ਹਾਂਜੀ, ਕੀ ਕਹਿ ਰਹੇ ਹੋ ਤੁਸੀਂ?
नहीं, मैं बोल रहा गड्डी को चमका रहा मैं।
हाँ, और कुछ कहना चाहते हो आप?
और क्या कहेगा मैं।
हंस के दिखा दो थोड़ा सा। ਜੈਪਰ ਜੈਪਰ ਜੈਪਰ। ਆਹ ਕੰਮ ਬਾਈ ਦਾ ਮੈਨੂੰ ਬਹੁਤ ਵਧੀਆ ਲੱਗਿਆ। ਆਹ ਬਣਾਈ ਆ ਬਾਈ ਨੇ, ਲਿਆਂਦੀ ਆ, ਬਣਾਈ ਤਾਂ ਕੀ ਲਿਆਂਦੀ ਆ ਇਹ, ਤੇ ਇਹਦੇ ਨਾਲ ਛੱਤ ਵਧੀਆ ਸਾਫ਼ ਹੋ ਜਾਂਦੀ ਹੈ। ਤੇ ਨਹੀਂ ਛੱਤ ਤੇ ਨਾ ਉਵੇਂ ਹੱਥ ਵੱਜਦਾ ਨਹੀਂ ਥੱਲੇ ਖੜ ਕੇ ਨਾ। ਬਾਕੀ ਬਾਈ ਦਾ ਤਾਂ ਕੱਦ ਵੀ ਛੋਟਾ ਕਰ। ਗੱਡੀ ਲਈ ਅਸੀਂ ਧਵਾ, ਗੱਡੀ ਬਣ ਗਈ ਸਾਡੀ ਵਧੀਆ ਨਵੀਂ। ਤੇ ਹੁਣ ਜਾਨੇ ਦੁੱਧ ਸ਼ੁੱਧ ਲੈਣ, ਤੇ ਫਿਰ ਆ ਗਿਆ ਇੱਟਾਂ ਵਾਲਾ, ਲਾਲ ਇੱਟਾਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਨਾਲੇ ਲੈ ਕੇ ਆਉਣੀ ਜੀ ਅੱਜ ਮੀਟ, ਸ਼ਾਮ ਨੂੰ ਮੁਰਗਾ ਖਾਵਾਂਗੇ। ਆ ਗਿਆ ਜੀ ਡਾਲਫਿਨ ਟਾਵਰ, ਜਿੱਥੇ ਸ਼ੈਰੀ ਮਾਨ ਰਹਿੰਦਾ। ਹੁਣ ਤਾਂ ਬਾਹਰ ਆ ਵੈਸੇ, ਪਰ ਜੇ ਉਹਦਾ ਫਲੈਟ ਇੱਥੇ ਜਦੋਂ ਆਉਂਦਾ ਇੱਥੇ ਹੀ ਰਹਿੰਦਾ ਡਾਲਫਿਨ ਟਾਵਰ 'ਚ ਸ਼ੈਰੀ ਮਾਨ, ਜਿਹੜਾ ਲਾਈਵ ਹੋ ਕੇ ਬਹੁਤ ਵਧੀਆ ਵਧੀਆ ਵਿਚਾਰ ਦਿੰਦਾ ਆਪਦੇ ਕਦੇ ਕਦੇ। ਅਸੀਂ ਪਹੁੰਚ ਗਏ ਹਾਂ ਜੀ ਮਾਰਕੀਟ ਮੀਟ ਲੈਣ, ਤੇ ਆਹ ਗੱਡੀ ਦੇਖ ਲਓ, ਇਹ ਉਹੀ ਗੱਡੀ ਹੈ ਦੋਸਤੋ ਜਿਹੜੀ ਗਿੱਪੀ ਗਰੇਵਾਲ ਦੇ ਗਾਣੇ 'ਚ ਆਈ ਸੀ ਫਲਾਵਰ 'ਚ। ਉਹ ਨਾ ਹੁਣ ਗਾਣਾ ਮੇਰੇ ਯਾਦ ਨਹੀਂ ਚੰਗੀ ਤਰ੍ਹਾਂ ਕੀ ਬੋਲ ਸੀ ਗਾਣੇ ਦੇ, ਤੇ ਗੱਡੀ ਉਹੀ ਹੈ ਇਹ। ਗਾਣਾ ਯਾਦ ਆਈ ਗਿਆ ਦੋਸਤੋ, ਤਿੰਨ ਚੰਨ ਕਿਵੇਂ ਆਖਾਂ ਚੰਨ ਤੇ ਵੀ ਦਾਗ ਨੇ। ਮੇਰਾ ਗਲਾ ਥੋੜ੍ਹਾ ਖਰਾਬ ਆ, ਨਹੀਂ ਆਪਾਂ ਸੁਰ ਲਾ ਕੇ ਦਿਖਾਉਂਦੇ ਤੁਹਾਨੂੰ। ਤੇ ਮੇਰੇ ਸੁਰ ਆ ਜਿਹੜੇ ਮੇਰੇ ਆਉਣ ਵਾਲੇ ਗਾਣੇ ਸੁਣਿਓ ਯਾਰੀਆਂ ਗਾਣੇ 'ਚ। ਆ ਗਿਆ ਜੀ ਹੋਮਲੈਂਡ। ਹੋਮਲੈਂਡ ਦੇ ਵਿੱਚ ਵੀ ਬੜੇ ਬੜੇ singer ਰਹਿੰਦੇ ਆ ਜੀ, ਬਹੁਤ ਵੱਡੇ ਵੱਡੇ। ਤੇ ਬੜਾ ਕਿਰਾਇਆ ਦਾ, ਜੇ ਰੈਂਟ ਤੇ ਵੀ ਰਹਿਣਾ ਹੋਵੇ ਨਾ ਪੰਜਾਹ ਸੱਠ ਹਜ਼ਾਰ ਕਿਰਾਇਆ ਮਹੀਨੇ ਦਾ, ਤੇ ਉਹ ਹੈਗਾ ਦੋ ਢਾਈ ਕਰੋੜ ਦਾ ਫਲੈਟ। ਤੇ ਉਹ ਵੈਸੇ ਠੀਕ ਹੈ, ਫੀਲਿੰਗ ਚੰਗੀ ਆਉਂਦੀ ਹੈ, ਪਰ ਐਡੇ ਖੁੱਲ੍ਹੇ ਰੂਮ ਵੀ ਹੈ ਨਹੀਂ ਇਹਦੇ ਜਿਹੜੇ ਕੇ ਐਲ ਵੀ ਦੇ ਆ ਜਾਂ ਫਲਕਨ ਵਿਊ ਦੇ ਆ। ਇਹ ਮੇਰਾ ਰਿਵਿਊ ਆ, ਬਾਕੀ ਪਤਾ ਨਹੀਂ। ਨਾਲ ਚੱਲੀ ਜਾਂਦਾ ਜੀ ਇੱਧਰ ਉਣਹੱਤਰ ਸੈਕਟਰ, ਜਿੱਥੇ ਗਿੱਪੀ ਗਰੇਵਾਲ ਰਹਿੰਦਾ ਹੈ, ਤੇ ਇਕਹੱਤਰ 'ਚ ਰਹਿੰਦੇ ਆ ਜੀ ਆਪਣੇ ਬੱਬੂ ਮਾਨ ਵਰਗੇ ਤੇ ਹਰਭਜਨ ਮਾਨ। ਹਰਿਆਲੀ ਵੇਖੋ ਤੁਸੀਂ, ਹੋਰ ਗੱਲਾਂ ਦੀਆਂ ਗੱਲਾਂ। ਬਸ ਆਹ ਚੀਜ਼ ਇੱਥੋਂ ਦੀ ਬਾਹਲੀ ਸਿਰਾ ਹੈ, ਸਾਰੇ ਪਾਸੇ ਹਰੇ ਭਰੇ ਦਰਖਤ।
ਜੇ ਤੜਕੇ ਸੈਰ ਕਰਨ ਆਉਣਾ ਹੁੰਦਾ ਨਾ, ਉਦੋਂ ਬੜਾ ਨਜ਼ਾਰਾ ਆਉਂਦਾ, ਤਾਜ਼ੀ ਹਵਾ। ਅਸੀਂ ਆ ਗਏ ਸੀ ਸੈਕਟਰ ਸਤਾਹਠ, ਇੱਥੇ ਲੱਗਦੀ ਹੈ ਸਬਜ਼ੀ ਮੰਡੀ ਬਹੁਤ ਵੱਡੀ, ਤੇ ਐਂ ਤਾਂ ਨਹੀਂ ਪਤਾ ਕਿਹੜੇ ਦਿਨ ਲੱਗਦੀ ਹੈ। ਤੇ ਉੱਥੇ ਮੀਟ ਨਹੀਂ ਮਿਲਿਆ ਅੱਜ, ਕੋਈ ਪਤਾ ਨਹੀਂ ਅੱਜ ਆਇਆ ਨਹੀਂ, ਪਤਾ ਨਹੀਂ ਕੋਈ ਉਹਨਾਂ ਦੇ ਘਰੇ ਪ੍ਰੋਗਰਾਮ ਹੈ ਜਿੱਥੋਂ ਚਾਚਾ ਵਰਗੇ ਮੀਟ ਲੈਂਦੇ ਹੁੰਦੇ ਆ। ਤੇ ਫਿਰ ਅਸੀਂ ਆ ਗਏ ਸੀ ਮਾਰਕੀਟ 'ਚ ਕੁੱਕੜ ਲੈਣ। ਇੱਥੋਂ ਲਵਾਂਗੇ ਜੀ ਕੁੱਕੜ। ਤੇ ਇੱਥੇ ਮੱਛੀ ਪਈ ਆ ਬਾਈ ਕੋਲ ਵਾਧੂ, ਤੇ ਉਧਰ ਮੋਮੋ ਵਾਲਾ ਫਿਰਦਾ। ਬਸ ਤਿੰਨ ਚਾਰ ਆਈਟਮਾਂ ਵਾਲੀ ਹੈ। ਮੱਛੀ ਚਿਕਨ ਵਾਲਾ ਖੁੱਲਾ, ਬਾਕੀ ਸਬਜ਼ੀ ਵਾਲਾ ਪਤਾ ਨਹੀਂ। ਬਾਈ ਜੀ, ਸਬਜ਼ੀ ਮੰਡੀ ਕਿਹੜੇ ਦਿਨ ਲੱਗਦੀ ਹੈ?
ਇਹ ਤੇ ਸ਼ੁੱਕਰਵਾਰ ਵਾਲੇ ਦਿਨ ਲੱਗਦੀ ਹੈ, ਮੰਗਲਵਾਰ ਵਾਲੇ ਦਿਨ ਲੱਗਦੀ ਹੈ, ਦੋ ਦਿਨ ਲੱਗਦੀ ਹੈ।
ਅੱਛਾ, ਸ਼ੁੱਕਰਵਾਰ ਤੇ ਮੰਗਲਵਾਰ ਨੂੰ ਲੱਗਦੀ ਦੋਸਤੋ ਸਬਜ਼ੀ ਮੰਡੀ ਇੱਥੇ। ਹਾਂਜੀ, ਹੁਣ ਪੀਨੇ ਗੰਨੇ ਦਾ ਜੂਸ, ਫਿਰ ਲੈ ਕੇ ਆਣਾ ਦੁੱਧ ਘਰੇ। ਦੁੱਧ ਲੈ ਲਿਆ ਤੇ ਹੁਣ ਜਾਂਦੇ ਅਸੀਂ ਘਰੇ। ਲਓ ਵੀ ਇੱਟ ਵੀ ਆ ਗਈ ਹੈ ਤੇ ਲੱਗੇ ਪਏ ਮੁੰਡੇ ਯੂਪੀ ਦੇ ਲਾਉਣ। ਇੱਟ ਵੇਖੋ ਕਿੱਡੀ ਵਧੀਆ ਹੈ, ਲਾਲ ਲਾਲ। ਤੇ ਟਰੱਕ ਵੀ ਪੁਰਾਣੇ ਟਾਈਪ ਦਾ ਹੈ, ਜਿਵੇਂ ਪਹਿਲਾਂ ਪੁਰਾਣੀ ਫਿਲਮ 'ਚ ਹੁੰਦਾ ਸੀ। ਖੜਕਦੀ ਹੈ ਪੂਰੀ ਇੱਟ। ਤੇ ਇਸ ਟਰੱਕ ਵਿੱਚ ਆਉਂਦੀ ਦੋਸਤੋ ਪੰਜ ਹਜ਼ਾਰ ਇੱਟ। ਆਹ ਦੇਖੋ ਕਿੱਡੀ ਵਧੀਆ ਇੱਟ ਹੈ, ਪੀ ਬੀ ਸੀ ਇੱਟ ਦੀ ਕੰਪਨੀ ਦਾ ਨਾਮ ਹੈ। ਟਰੱਕ ਵੀ ਪੀ ਵੀ ਸੀ ਦਾ, ਵਾਹ ਵੀ ਵਾਹ।